ਇਹ ਆ ਜੀ ਗਵਾਲੀਅਰ ਦਾ ਕਿਲ੍ਹਾ ਤੇ ਅੱਜ ਅਸੀਂ ਇੱਥੇ ਘੁੰਮਣ ਆਏ ਸੀ ਕਿਲ੍ਹਾ ਦੇਖਣ ਵਾਸਤੇ। ਇਹ ਕਿਲ੍ਹੇ ਦਾ ਕੁਛ ਕੁ ਭਾਗ ਖੁੱਲ੍ਹਾ ਹੋਇਆ, ਬਾਕੀ ਸਾਰਾ ਨਹੀਂ ਖੁੱਲ੍ਹਾ, ਬਾਕੀ ਬੰਦ ਆ ਸਾਰਾ। ਥੋੜ੍ਹਾ ਜਿਹਾ ਭਾਗ ਖੁੱਲ੍ਹਾ, ਉਹ ਅੰਦਰੋਂ ਦਿਖਾ ਵੀ ਦਿੰਦੇ ਆ। ਇਹਦੀ 25 ਕੁ ਰੁਪਈਏ ਟਿਕਟ ਲੱਗਦੀ ਹੈ ਇੱਥੇ, ਤੇ ਅੰਦਰੋਂ ਜਿਹੜੇ ਕੋਈ ਯਾਤਰੀ ਆਉਂਦੇ ਆ, ਉਹ ਉਹਨਾਂ ਵਾਸਤੇ ਅੰਦਰੋਂ ਖੋਲ੍ਹ ਕੇ ਦਿਖਾ ਦਿੰਦੇ ਆ। ਇਹ ਕਿਲ੍ਹਾ ਸ਼ਹਿਰ ਦੇ ਲੈਵਲ ਤੋਂ, ਜ਼ਮੀਨ ਲੈਵਲ ਤੋਂ 300 ਫੁੱਟ ਉੱਚਾ ਬਣਿਆ ਹੋਇਆ। ਇਹ 16ਵੀਂ ਸ਼ਤਾਬਦੀ 'ਚ ਮਹਾਰਾਜਾ ਮਾਨ ਸਿੰਘ ਜੀ ਨੇ ਬਣਵਾਇਆ ਸੀਗਾ। ਉਸ ਤੋਂ ਬਾਅਦ ਇੱਥੇ ਮੁਗਲਾਂ ਦਾ ਵੀ ਰਾਜ ਰਿਹਾ, ਰਾਜੇ ਸ਼ਾਹਜਹਾਂ ਦਾ। ਉਹ ਸਿੱਖ ਇਤਿਹਾਸ ਨਾਲ ਕਾਫੀ ਜਾਣੀ ਬਹੁਤ ਗੱਲਾਂ, ਇੱਥੇ ਛੇਵੇਂ ਪਾਤਸ਼ਾਹ ਜੀ ਆਏ ਸੀ ਤੇ ਉਹਦੇ ਕਰਕੇ ਬਹੁਤ ਇਹ ਕਿਲ੍ਹਾ ਜਾਣੂ ਹੋਇਆ ਪਿਆ। ਅੱਜ ਤੁਹਾਨੂੰ ਦਿਖਾਉਣੇ ਆ ਇਹ ਅੰਦਰੋਂ ਵੀ। ਆਹ ਜਿਹੜੀਆਂ ਤੋਪਾਂ ਪਈਆਂ, ਇਹ ਉਸੇ ਸਮੇਂ ਦੀਆਂ ਹੀ ਆ। ਇਹ ਹਾਲੇ ਤੱਕ ਵੀ ਇਹ ਬਾਹਰ ਪਈਆਂ ਹੋਣ ਦੇ ਬਾਵਜੂਦ ਵੀ ਧੁੱਪ ਛਾਂ ਮੀਂਹ ਨਾਲ ਇਹਨਾਂ ਨੂੰ ਕੁਛ ਵੀ ਫਰਕ ਨਹੀਂ ਪਿਆ। ਇਹ ਜਿਵੇਂ ਦੀਆਂ ਸੀਗੀਆਂ ਉਵੇਂ ਉਸੇ ਤਰ੍ਹਾਂ ਦੀਆਂ ਹੀ ਪਈਆਂ, ਕਿਤੇ ਇਹਨਾਂ ਨੂੰ ਜੁਗਾਲ ਨਹੀਂ ਲੱਗਾ, ਕਿਤੇ ਕੁਛ ਨਹੀਂ। ਅੱਜ ਵੀ ਇਹ ਚੱਲਣ ਦੇ ਯੋਗ ਆ। ਪਤਾ ਨਹੀਂ ਕਿਹੜੀ ਧਾਤ ਦੀਆਂ ਬਣੀਆਂ ਵੀ ਇੰਨੀਆਂ ਸਾਫ਼ ਪਈਆਂ ਹਲੇ, ਇਹਨਾਂ ਤੇ ਕਿਤੇ ਭੋਰਾ ਜਿੰਨੀ ਜਰ ਨਹੀਂ ਲੱਗੀ। ਇਹ ਸਾਰੀਆਂ ਦੇਖੀਆਂ ਅਸੀਂ, ਇਹਨਾਂ ਦੇ ਉੱਪਰ ਕਈ ਕੁਛ ਲਿਖਿਆ ਹੋਇਆ ਤੇ ਉਹ ਚਲੋ ਆਪਣੀ ਸਮਝ ਤੋਂ ਬਾਹਰ ਆ, ਪਤਾ ਨਹੀਂ ਕੀ ਕੀ ਆ। ਤੇ ਇਹ ਰਾਜੇ ਮਾਨ ਸਿੰਘ ਜੀ ਦਾ ਕਿਲ੍ਹਾ ਸੀਗਾ, ਉਹਨਾਂ ਨੇ ਬਣਵਾਇਆ ਸੀਗਾ। ਆਹ ਉਹਨਾਂ ਦਾ ਨਾਂ ਦਾ ਬੋਰਡ ਵੀ ਲੱਗਾ ਹੋਇਆ।
ਇਹ ਰਾਜਾ ਮਹਿਲ ਹੈ ਹਿੰਦੁਸਤਾਨ।
ਤੇ ਆਹ ਇਸ ਕਿਲ੍ਹੇ ਦਾ ਇਤਿਹਾਸ ਆ ਜੋ ਜੋ ਇੱਥੇ ਲਿਖਿਆ ਹੋਇਆ। ਹੁਣ ਤੁਹਾਨੂੰ ਦਿਖਾਉਣੇ ਆ ਇਹ ਅੰਦਰ ਚੱਲ ਕੇ। ਅੰਦਰੋਂ ਅਸੀਂ ਟਿਕਟ ਲੈ ਕੇ, 25 ਰੁਪਈਏ ਪਰ ਪਰਸਨ ਟਿਕਟ ਲੱਗਦੀ ਹੈ ਇਹਦੀ। ਤੇ ਜਿੰਨਾ ਕੁ ਅੰਦਰੋਂ ਖੁੱਲ੍ਹਾ ਹੋਇਆ, ਜਿਹੜੇ ਕੋਈ ਆਉਂਦੇ ਆ ਯਾਤਰੀ ਘੁੰਮਣ ਵਾਸਤੇ, ਉਹਨਾਂ ਨੂੰ ਦਿਖਾਉਣ ਵਾਸਤੇ ਕੁਛ ਕੁ ਪਾਰਟ ਖੋਲ੍ਹਿਆ ਹੋਇਆ ਇਹਦਾ, ਬਾਕੀ ਸਾਰਾ ਦੂਜੀ ਸਾਈਡ ਬੰਦ ਆ, ਕਿਉਂਕਿ ਕਿਲ੍ਹਾ ਬਹੁਤ ਵੱਡਾ।
ਉਹ ਸਾਰੀ ਉੱਪਰ ਆ।
ਜੇ ਕੋਈ ਮੇਰੇ ਹਿਸਾਬ ਨਾਲ ਅਣਜਾਣ ਬੰਦਾ ਵਿੱਚ ਕੋਈ ਵੜ ਜੇ ਤੇ ਛੇਤੀ ਕੀਤਾ ਉਹਨੂੰ ਰਸਤਾ ਨਹੀਂ ਬਾਹਰ ਨਿਕਲਣ ਦਾ ਮਿਲਦਾ। ਆਹ ਦੇਖੋ, ਵੇਖਣ ਨੂੰ ਜਦੋਂ ਅੰਦਰ ਵੜੀਦਾ ਨਾ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਅੰਦਰ ਕੋਈ ਹਵਾ ਦਾ ਜਾਂ ਚਾਨਣ ਦਾ ਕੋਈ ਅਰੇਂਜਮੈਂਟ ਨਹੀਂ ਹੋਣਾ ਗਾ ਜਾਂ ਲਾਈਟ ਤੋਂ ਬਿਨਾਂ। ਪਰ ਫਿਰ ਵੀ ਆ ਪਤਾ ਨਹੀਂ ਕਿਹੜੇ ਤਰੀਕੇ ਨਾਲ ਉਦੋਂ ਦੇ ਇੰਜੀਨੀਅਰਾਂ ਨੇ ਡਿਜ਼ਾਈਨ ਕੀਤਾ ਹੋਇਆ। ਤੇ ਹਰ ਜਗ੍ਹਾ ਤੇ ਹਵਾ ਵੀ ਕ੍ਰਾਸ ਹੁੰਦੀ ਹੈ ਤੇ ਲਾਈਟ ਵੀ ਮਿਲਦੀ ਹੈ। ਕੁਛ ਕੁ ਥਾਵਾਂ ਅਜਿਹੀਆਂ ਜਿੱਥੇ ਚਾਨਣ ਨਹੀਂ ਜਾਂਦਾ ਗਾ, ਉਹ ਵੀ ਜਿੱਥੇ ਪੌੜੀਆਂ ਵਗੈਰਾ ਦੇ ਵਿੱਚ ਹੀ ਇਕੱਲਾ ਇਹੋ ਜਿਹੀ ਹੈਗਾ ਵੀ ਜਿੱਥੇ ਚਾਨਣ ਨਹੀਂ ਜਾਂਦਾ ਪੌੜੀ ਚੜ੍ਹਦਿਆਂ। ਬਾਕੀ ਜਿੱਥੇ ਜਾ ਕੇ ਆਪਾਂ ਕਿਤੇ ਵੀ ਰੁਕਦੇ ਹਾਂ, ਉੱਥੇ ਹਵਾ ਵੀ ਆਉਂਦੀ ਹੈ ਤੇ ਚਾਨਣ ਵੀ ਆਉਂਦਾ।
ਓਏ ਆਹੋ, ਇਧਰੋਂ ਤਾਂ ਆਏ ਸੀ ਆਪਾਂ।
ਆਹ ਜਿਹੜੀ ਜਾਲੀ ਜਿਹੀ ਵਾਲੀ ਜਗ੍ਹਾ, ਇਸ ਜਗ੍ਹਾ ਤੇ ਅਸੀਂ ਦੋ ਤਿੰਨ ਵਾਰ ਘੁੰਮ ਕੇ ਆ ਗਏ। ਜਦੋਂ ਵਾਪਸ ਜਾਣ ਲੱਗੇ ਨਾ ਦੇਖ ਕੇ ਸਾਰਾ, ਤੇ ਦੂਜੀ ਤੀਜੀ ਵਾਰ ਅਸੀਂ ਘੁੰਮ ਕੇ ਇੱਕੇ ਥਾਂ ਤੇ ਆ ਗਏ ਵੀ ਫਿਰ ਸਾਨੂੰ ਇਹ ਜਾਲੀ ਦੀ ਟੁੱਟੀ ਤੋਂ, ਨਿਸ਼ਾਨੀ ਤੋਂ ਪਤਾ ਲੱਗਦਾ ਸੀਗਾ ਵੀ ਇਸ ਜਗ੍ਹਾ ਤੋਂ ਤਾਂ ਅਸੀਂ ਅੱਗੇ ਵੀ ਗਏ ਹਾਂ। ਆਹ ਚਮਗਿੱਦੜ ਵਗੈਰਾ ਲਮਕਦੇ ਆ ਵਿੱਚ, ਕਿਉਂਕਿ ਰਾਤ ਨੂੰ ਇੱਥੇ ਇਹੀ ਚੀਜ਼ਾਂ ਦਾ ਵਾਸ ਹੁੰਦਾ ਖਾਲੀ ਪਈਆਂ ਜਗ੍ਹਾ 'ਚ। ਜ਼ਿਆਦਾ ਸਫਾਈ ਵਗੈਰਾ ਤਾਂ ਨਹੀਂ, ਪਰ ਫਿਰ ਵੀ ਠੀਕ ਆ ਕੰਡੀਸ਼ਨ, ਜਿੰਨਾ ਕੁ ਦੇਖਣ ਯੋਗ ਦੀ ਸਫਾਈ।